ਮੇਰਾ ਨਾਮ ਬਲਵਿੰਦਰ ਸਿੰਘ ਪਿੰਡ ਸੱਦਾ ਸਿੰਘ ਤੇ ਨੁਕਸਾਨ ਵੇਖੋ ਜੀ ਇੱਕ ਤਾਂ ਸਾਡਾ ਕਮਰਾ ਡੇ ਗਿਆ ਏ ਦੂਜੇ ਕਮਰੇ ਉਹ ਵੀ ਪਾਟੇ ਖਲੇ ਨੂੰ ਤੇ ਸਾਡੇ ਤੱਕ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਥਾਰ ਲੈਣ ਜਿਹਨੀਆਂ ਫਸਲਾਂ ਗਈਆਂ ਜਾਂ ਸਾਰੀ ਤਬਾਹ ਹੋ ਗਈਆਂ ਕੁਝ ਵੀ ਨਹੀਂ ਬਚਿਆ ਜੀ ਤੇ ਕੋਈ ਪ੍ਰਸ਼ਾਸਨ ਦਾ ਅਜੇ ਤੱਕ ਨਹੀਂ ਕੋਈ ਸਾਡੇ ਕੋਲ ਆਇਆ ਕੋਈ ਥਾਰ ਲੈਣ ਵਾਸਤੇ ਸਸਤਾ ਵਾਲੇ ਹਨ ਉਹ ਕੋਈ ਮਾੜੇ ਮੋਟੇ ਆਂਦੇ ਨੂੰ ਰਸੰਦੇ ਜਾਂਦੇ ਨੂੰ ਜੀ ਬਹੁਤ ਆ ਸੇ ਪਾਸੇ ਨੁਕਸਾਨ ਬਹੁਤ ਆ ਦੇ ਕ ਫਲੱਚਾਂ ਨੂੰ ਵੀ ਕੋਈ ਕਰੈਕ ਹੋ ਗਈਆਂ ਆ ਮਕਾਨ ਨਵੇਂ ਆ ਬੜਾਇਆ ਆ ਆ ਵਾਲਾ ਵੀ ਨਵਾਂ ਬਣਾਇਆ ਇਹ ਵੀ ਟੁੱਟ ਗਿਆ ਡਿੱਗਣ ਵਾਲੀ ਦਵਾਰ ਹੋ ਗਈ ਪੂਰੀ ਪਾਣੀ ਤੇ ਰਿਆ ਜੀ 3 4 4 ਫੁੱਟ ਉਹ ਮੋਟਰਸਾਈਕਲ ਵੇਖੋ ਸਾਡਾ ਪਾਣੀ ਦੇ ਵਿੱਚ ਡੁੱਬਾਰੀਆ ਖਰਾਬ ਹੀ ਹੋ ਗਿਆ ਹੁਣ ਨਾ ਕੱਲ ਵੀ ਨਹੀਂ ਤੱਕਦਾ ਬਹੁਤ ਪਰੇਸ਼ਾਨੀਆਂ ਪਸ਼ੂ ਚਾਰਾ ਵੀ ਨਹੀਂ ਹੈਗਾ ਤੂੜੀ ਵੀ ਲੋੜ ਗਈ ਸਾਰੀ ਸਤਾਲੇ ਆਂਦੇ ਨੂੰ ਜਿਉ ਮਾੜੀ ਮੋਟੀ ਸੇਵਾ ਕਰ ਜਾਂਦੇ ਨੇ ਵਿਚਾਰੇ ਤੇ ਜਿੰਨੀ ਕੋ ਆਂਦੀ ਹੈ ਤਾਂ ਪ੍ਰਸ਼ਾਸਨ ਵੱਲੋਂ ਤਾਂ ਇੱਕ ਵਾਰੀ ਰਾਸ਼ਨ ਮਿਲਿਆ ਸੀ ਸਾਨੂੰ ਜੀ ਚਾਰ ਵਾਰੀ ਨਹੀਂ ਸਾਡੇ ਤਾਂ ਇੱਥੇ ਚਾਰ ਵਾਰੀ ਦਿੱਤਾ ਨਹੀਂ ਨੇ ਆ ਸਾਡੇ ਇੱਕ ਵਾਰੀ ਆਏ ਸੀ ਰਾਸ਼ਨ ਦੇ ਦੇ ਗਏ ਸੀ ਉਹ ਵੀ ਆਪ ਮੈਂ ਫੋਨ ਦੂਜਾ ਸਪੀਕਰ ਤੇ ਬੋਲ ਕੇ ਕਿਸ਼ਤੀਆਂ ਤੋਂ ਤੇ ਉਹ ਇੱਕ ਨਾਲ ਮੰਤਰੀ ਜਿਹਾ ਆਇਆ ਤੇ ਉਹਨਾਂ ਨੂੰ ਬੁਲਾਇਆ ਤੇ ਅਨ ਕਿਸ਼ਤੀਆਂ ਆਈਆਂ ਮੇਰੇ ਘਰਿਆਂ ਦੇ ਤੇ ਕੀ ਕਮੀ ਹੈ ਕਮੀ ਹੈ ਵੀ ਇੱਕ ਤਾਂ ਸਾਡੇ ਕੋਲ ਰਾਸ਼ਨ ਨਹੀਂ ਪਹੁੰਚਾ ਮੜੋ ਮੈਂ ਰਾਸ਼ਨ ਵੀ ਇੱਥੇ ਦੇ ਕੇ ਗਏ ਮੰਤਰੀ ਸਾਹਿਬ ਜਿਹੜੇ ਕੋਈ ਨਹੀਂ ਤੇਰਾ ਇਹ ਤੇ ਅਸੀਂ ਪਿਓ ਪੁੱਤਰ ਰਹੇ ਆਂ ਜੀ ਹਾਂ ਇਹ ਤੇ ਹੋਰ ਕੋਈ ਨਹੀਂ ਰਹੇ ਸੀ ਪਿਓ ਪੁੱਤਰ ਰਹੇ ਆਂ ਬਹੁਤ ਦਿੱਕਤ ਸੱਪ ਬਹੁਤ ਇੰਨੇ ਘਰਾਂ ਦੇ ਵਿੱਚ ਥੱਲੇ ਲੈ ਨਹੀਂ ਸਕਦੇ ਇੰਨੇ ਸੱਪ ਆ ਮੈਂ ਮੇਰਾ ਇੱਕ ਪਫ ਹੋਇਆ ਤੇ ਉਹਨਾਂ ਨੂੰ ਇੱਥੇ ਮੈਂ ਇੱਟਾਂ ਜੋੜ ਕੇ ਉਹ ਇੱਟਾਂ ਇੱਥੇ ਛੱਤਾਂ ਲਾਇਆ ਇਹਦੇ ਇਹ ਦਵਾਰ ਪਾਟ ਗਈ ਉਸ ਤੋਂ ਬਾਅਦ ਮੈਂ ਇਹਨੂੰ ਕੱਢਿਆ ਜਾ ਲੈ ਗਿਆ ਉੱਥੇ ਗਵਾਂਢੀ ਦੇ ਘਰੇ ਬਰਾ ਦੇ ਘਰੇ ਜਾ ਬੰਨਾ ਉਹਨੂੰ ਤੇ ਉੱਥੇ ਹੀ ਪਾਣੀ ਇਹਦਾ ਮੋੜ ਇੱਟਾਂ ਜੋੜੀਆਂ ਉੱਥੇ 4-5 ਵਾਰ ਲਾਇਤ ਉਹਨਾਂ ਦੇ ਉੱਤੇ ਐਡਾ ਥੜਾ ਬਣਾ ਤੇ ਉੱਤੇ ਠੱਲੀ ਰੱਖਾ ਇਹਨੂੰ ਹਾਂ ਬਹੁਤ ਸੱਪਿਆਂ ਦੇ ਕੋਲ ਵੀ ਆ ਤੇ ਅਮਰੂਦਪੂਰੇ ਇੰਨੇ ਸੱਪ ਬਹੁਤ ਅਜੀਬ ਹੈਨ ਸੱਪ ਹੁਣ ਕੋਈ ਕੋਈ ਸਾਡੇ ਘਰੇ ਸੱਪ ਐਨ ਮੰਗੇ ਜਿਹੜਿਆ ਹੁਣ ਮਕਾਨ ਡੇ ਗਏ ਨੇ ਇਹਨਾਂ ਦੇ ਕੋਈ ਮੜਾ ਮਟਾ ਕਰਨਾ ਚਾਹੀਦਾ ਸਰਕਾਰ ਨੂੰ ਵੀ ਬਿਉਣਾ ਸੀ ਤਾਂ ਛੇਤੀ ਨਾ ਕੋਈ ਦਿਹਾੜੀ ਨਾ ਦੱਪਾ ਅਸੀਂ ਤਾਂ ਹੁਣ ਇਸ ਤਰ੍ਹਾਂ ਕਾਲ ਨਾ ਬਣਾ ਨਹੀਂ ਸਕਦੇ ਸਾਡੇ ਤਾਂ ਪਤਾ ਨਹੀਂ ਸਾਲਾਂ ਨੂੰ ਬਣਨਗੇ ਕਿਉਂਕਿ ਸਾਡੇ ਤਾਂ ਆੜ ਕਰਕੇ ਪਹਿਲੂ ਵੀ 2023 ਚ ਆਇਆ ਪਾਣੀ ਅਜੇ ਉਹਦੇ ਤੋਂ ਅਸੀਂ ਨਹੀਂ ਉੱਠੇ ਐ ਤੇ ਅਗਾ ਉਤਵਾ ਇੱਕ ਹੋਰ 25 ਵਾਲਾ ਪਾਣੀ ਆ ਗਿਆ ਜੀ ਕਿਉਂ ਸਾਡੇ ਤਾਂ ਬੜੇ ਮੁਸ਼ਕਲ ਹੋਇਆ ਤੇ ਕਿਉਂ ਹੁਣ ਸਾਡੇ ਰਸਤੇ ਵੀ ਬੰਦ ਹਨ ਦਿਹਾੜੀ ਵੀ ਨਹੀਂ ਕਰ ਸਕਨੇ ਵੀ ਅਸੀਂ ਦਿਹਾੜੀ ਲੱਗ ਜਾਈਏ ਦਿਹਾੜੀ ਕਰ ਲਈਏ ਆਸ਼ਾ ਸੰਨੋ ਹੱਥ ਬੰਨ ਤੇ ਬੇਨਤੀ ਕਰਦੇ ਪਏ ਜੀ ਜਿੰਨਾਂ ਗਾਜੀ ਨੇ ਨੁਕਸਾਨ ਹੋਇਆ ਹੈ ਤਾਂ ਪ੍ਰਸ਼ਾਸਨ ਕਰੇ ਉਹ ਨਵਾਸਦੀ ਮੁਆਵਜ਼ਾ ਦਿੱਤਾ ਜਾਵੇਗੀ ਆ ਸਾਡਾ ਮਕਾਨ ਇੱਕ ਤਾਂ ਡੱਗ ਪਿਆ ਸੀ ਹੋਰ ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਜੀ ਤੇ ਆ ਫਸਲਾਂ ਖਾਰੀਆਂ ਬਰਬਾਦ ਹੋ ਗਈਆਂ ਮੇਰੇ ਇੱਥੇ ਮੇਰਾ ਡਿੱਗਾ ਇੱਕ ਮਕਾਨ ਪੱਕਾ ਮਕਾਨ ਪੱਕਾ ਮਕਾਨ ਸੀਗਾ ਜੀ ਬਾਕੀ ਮਕਾਨ ਡਰਾੜਾ ਪਈਆਂ ਨੇ ਉਹਦੀਆਂ ਇੱਥੇ ਤਾਂ 3-4 ਫੁੱਟ ਪਾਣੀ ਚੱਲਦਾ ਰਿਹਾ ਆ ਫੁੱਲ ਵਗਦਾ ਸੀਗਾ ਇਹਦਾ ਦੋ 2.5 ਲੱਖ ਮੰਗਿਆ ਦਿੱਤਾ ਇਹ ਪੱਕੇ ਮਕਾਨਾਂ ਦਾ 2.5 ਲੱਖਾਂ ਦਾ ਜੀ ਮਕਾਨ ਤੇ ਖਰਚਾ ਚੰਗਾ ਥੱਲੇ ਪਲੈਂਟ ਬਲੋਂ ਤੋਂ ਬੀਨ ਪਾ ਕੇ ਫੇਰੀ ਸੰਜੀ ਬਣੇ ਦੀ ਤਾਕਤ ਪਾਣੀ ਨਾਲ ਇਹਨੂੰ ਪਾਟ ਸਕੀ ਸਾਰੇ ਆਂਦੇ ਨੂੰ ਲੰਘ ਜਾਂਦੇ ਕੋਈ ਨਿੱਤ ਨੂੰ ਕੋਈ ਸੁਕਾਬ ਦਿੱਤਾ ਪਾਣੀ ਇੱਥੇ ਲੱਖ ਲੱਖ ਜਿੱਡਾ ਰਹੀ ਹੈ ਕੋਈ ਪੱਠਾ ਨ ਕੋਚ ਇਨਸਾਨ ਮੇ ਇੱਥੇ ਰਾਂ ਅਸੀਂ ਮੱਛੀ ਡੰਗਰ ਰਹੇ ਆ ਘਰ ਡੰਗਰਾਂ ਨੂੰ ਮੱਛੀ ਲੈ ਰੱਖਾ ਪਾਣੀ ਦੇ ਦੇ ਕਿਸੇ ਥਾਂ ਇਟਾ ਜੋੜ ਜੋ ਕਾ ਫੇਡ ਪਾਟ ਗਈ ਐ ਟੋਕਰ ਤੋਂ ਪਰਲੇ ਕਥੀ ਵਿਖ ਜਾਵੇ ਅੰਦਰ ਵਾਰੂ ਢੂਖਾ ਸਲ ਗਈ ਸਾਰੇ ਕੋਈ ਤੇ ਇਲਾ ਨਹੀਂ ਬਚਾ ਕੋਈ ਤੂੜੀ ਨਹੀਂ ਬਾਕੀ ਕੋਸ਼ ਨਹੀਂ ਬਚਾ ਮਾਂ ਕਰਨਾ ਧਾਨ ਐ ਵੀ ਸਾਨੂੰ ਕੋਈ ਮਿਲ ਜਾਵੇ ਵੀ ਹਾਂ ਕਾ ਕੇ ਜਲਾਤ ਬੈਠੇ ਤੋ ਸਿਆਰ ਡੂੰਗਾ ਕਹਿੰਦਾ ਸੀ ਕਰ ਪਾਇਆ ਲਾਤ ਬੈਠੇ ਕੋਈ ਮਰਦੀ ਆਤ ਰੇ ਕੋਈ ਵੇਖ ਲਾਵੇ ਵੀ ਦੋਵੇਂ ਡੇ ਅੱਗੇ ਹਣੇ ਕਿਥੇ ਰਹੀਏ ਸਾਡੀ ਧਾਣੀ ਇਹ ਵੀ ਪਾਣੀ ਸਾਰੇ ਕਥੇ ਵਹਲੇ ਰਹੇ ਆ ਵਿਥਾਨ ਨੂੰ ਕੋਈ ਮਰ ਜਾਵੇ ਤਾਂ ਕੋਈ ਅਸੀਂ ਈਟਾ ਪੱਟੀ ਬੈਠੇ ਆਂ ਵਿਚਾਲਿਆ ਕ ਮਕਾਨ ਤਾਂ ਖੜਾ ਹੋ ਗਿਆ ਅਜੇ ਤੱਕ ਆ ਕੇ ਤਲਾਤ ਬੈਠੇ ਨੂ ਕਿ ਹੜ ਪੀਰਤਾ ਆਈ ਸੀ ਖੋਹ ਦੇਣਾ ਮੇਰਾ ਕਮਰਾ ਡੇਗੀ ਗਿਆ ਸੀ ਕਿਉਂਕਿ ਬਹੁਤ ਛਾਨੀ ਨਾ ਜੋ ਮੇਰਾ ਸਮਾਨ تھا ਉਹ ਮੈਂ ਆਪੇ ਪਰੋ ਮੰਮੀ ਡੈਡੀ ਦੇ ਕਮਰੇ ਮੇਰਾ ਰਖ ਦਿੱਤਾ ਨੁਕਸਾਨ ਤਾਂ ਹੋਇਆ ਸੀ ਲੇਕਿਨ ਫਿਰ ਬਹੁਤ ਘੱਟ ਵੀ ਬਚਾ ਲਿਆ ਸੀ ਕੋਈ ਫਲੈਂਡਰ ਸੀ ਬਾਕੀ ਵਾਸ਼ਿੰਗ ਮਸ਼ੀਨ ਸੀ ਬੈੱਡ ਬਾਕਸ ਵੀ ਕੱਢ ਲਿਆ ਸੀ ਪਾਣੀ ਤੱਕ ਇਹ ਅੰਦਰ ਫੋਟ ਡੇਟ ਰਿਹਾ ਜਿੱਥੇ ਖੜੇ ਆ ਜੀ ਇੱਥੇ ਪਾਣੀ ਸੀ ਕਿਉਂਕਿ ਹੁਣ ਤਾਂ ਦੇਖਣ ਦੇ ਕਹਿੰਦੇ ਕੋਈ ਵੀ ਸਸਤਾ ਨਾ ਕਹਿੰਦੇ ਪਾਣੀ ਨਹੀਂ ਚੜਿਆ ਪਾਣੀ ਰਿਹਾ ਹੈ ਕਿਉਂਕਿ ਜਿਹੜਾ ਹੁਣ ਦੇਖਦੇ ਆ ਵੀ ਲਿੰਬਾ ਪੁੱਜ ਥੱਲੇ ਕਿਉਂਕਿ ਬਾਹਰ ਚਤ ਫਿਰਸ ਕਰਦਾ ਸਦਾਰਨਾ ਹੀ ਸਦਾਰਨਾ ਜੀ ਮੰਗ ਕਰਦੇ ਆ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ ਮਕਾਨ ਦਾ ਜਿਹੜਾ ਸੀ ਪੱਕਾ ਮਕਾਨ ਬਣਾ ਸੀ ਜੀ